ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਤੁੰਦਜਗ ਜਾਨਨ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਭਲਵਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਬ੍ਰਿਕਮੀ ਸੰਮਤ ਕੱਤਕ ਸੁਦੀ ਪੂਰਨ ਮਾਸੀ 15 ਜਨਵਰੀ ਮੁਤਾਬਕ 1204 69 ਇਸਵੀ ਤਲਵੰਡੀ ਰਾਏ ਪੋਏ ਜ਼ਿਲ੍ਹਾ ਸ਼ੇਖੂਪੁਰਾ ਪਾਕਿਸਤਾਨ ਵਿੱਚ ਹੋਇਆ ਦੇ ਇਹ ਹਸਕਾਰਾਂ ਦੀ ਇਹ ਤਾਰਨਾ ਹੈ ਕਿ ਗੁਰੂ ਜੀ ਨੇ 15 April 1469 ਈਸਵੀ ਨੂੰ ਉਤਾਰਤ ਆਇਆ ਇਸ ਬਾਰੇ ਉਹ ਪਰਮਾਨੰਦਿੰਦੇ ਹਨ ਕਿ ਪੁਰਾਤਮ ਜਨਮ ਸਾਖੀ ਜਨਮ ਸਾਖੀ ਰਚਿਤ ਪਾਈ ਮਨੀ ਸਿੰਘ ਅਤੇ ਮਹਿਮਾ ਪ੍ਰਕਾਸ਼ ਰਚਿਤ 바ਵਾ ਸਰੂਪ ਦਾਸ ਪੱਲਾ ਵਿੱਚ ਗੁਰੂ ਸਾਹਿਬ ਦੇ ਉਤਾਰਤਾਂ ਦਾ ਨਾਮ ਦੋ ਵਿਸਾਖ 15 ਸੱਬੀ ਬ੍ਰਿਕ ਵਿੱਚ ਜਾਂ 15 April 1469 ਹੀ ਲਿਖਿਆ ਹੈ ਪਰ ਅੱਜਕੱਲ੍ਹ ਸਾਰੇ ਭਾਰਤ ਅਤੇ ਹੋਰ ਦੇਸ਼ਾਂ ਵਿੱਚ ਗੁਰੂ ਸਾਹਿਬ ਦਾ ਅਵਤਾਰ ਤਾਰਨ ਪੁਰਬ ਕੱਤਕ ਦੀ ਪੂਰਨ ਮਾਸੀ ਨੂੰ ਮਨਾਇਆ ਜਾਂਦਾ ਹੈ ਅਤੇ ਇਸ ਦਿਨ ਹੀ ਸਾਰੇ ਭਾਰਤ ਵਿੱਚ ਗੁਰੂ ਜੀ ਦੇ ਸਨਮਾਨ ਵਿੱਚ ਛੁੱਟੀ ਹੁੰਦੀ ਹੈ ਉਸ ਪਾਕਸ਼ਾਲੀ ਪਿੰਡ ਤਲਵੰਡੀ ਦਾ ਨਾਂ ਬਾਅਦ ਵਿੱਚ ਗੁਰੂ ਜੀ ਦੇ ਨਾਂ ਤੇ ਨਨਕਾਣਾ ਸਾਹਿ ਪੈ ਗਿਆ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਂ ਮਹਿਤਾ ਕਲਿਆਨ ਦਾਸੀ ਸੀ ਪਰ ਇਲਾਕੇ ਵਿੱਚ ਉਹ ਮਹਤਾ ਕਾਲੂ ਕਰਕੇ ਹੀ ਪ੍ਰਸਿੱਧ ਹੋਏ ਸਨ ਉਹਨਾਂ ਦਾ ਜੱਦੀ ਪਿੰਡ ਜਿਲਾ ਅਮ੍ਰਿਤਸਰ ਤੇ ਪਿੰਡ ਜਾਮਾ ਰਾਏ ਕੋਲ ਪੱਠੇਵਾਲ ਸੀ ਇਸ ਪਿੰਡ ਦਾ ਨਾਮ ਬਾਅਦ ਵਿੱਚ ਡੇਹਰਾ ਸਾਹਿਬ ਹੋ ਗਿਆ ਹੈ ਉਹ ਤਲਵੰਡੀ ਰਾਏ ਭੋਏ ਉਸ ਇਲਾਕੇ ਦੇ حاਕਮ ਰਾਏ ਬੁਲਾਰ ਬਾਸ ਨੌਕਰੀ ਕਰਨ ਵਾਸਤੇ ਗਏ ਸਨ ਰਾਏ ਬੁਲਾਰ ਬੇਸ਼ੱਕ ਇੱਕ ਵੱਡਾ ਜਾਗੀਰਦਾਰ ਸੀ ਪਰ ਉਹ ਬਹੁਤ ਬੜਾ ਸਖੀ ਅਤੇ ਮਿੱਠੇ ਸੁਭਾਅ ਵਾਲਾ ਸੀ। ਮਹਿਤਾ ਕਾਲੂ ਜੀ ਉਹਨਾਂ ਦੇ ਸਾਰੇ ਕਾਰੋਬਾਰ ਦੇ ਮੁਖਤਾਰ ਹੋਣ ਕਰਕੇ ਕਾਫੀ ਅਮੀਰ ਸਨ ਅਤੇ ਘਰ ਵਿੱਚ ਕਿਸੇ ਗੱਲ ਦੀ ਘਾਟ ਨਹੀਂ ਸੀ। ਇਲਾਕੇ ਦੇ ਸਾਰੇ ਲੋਕ ਉਹਨਾਂ ਦੀ ਇੱਜ਼ਤ ਕਰਦੇ ਸਨ। ਉਹਨਾਂ ਦੀ ਪਹਿਲੀ ਸੰਤਾਨ ਇੱਕ ਲੜਕੀ ਸੀ ਜਿਸ ਦਾ ਨਾਂ ਨਾਨਕੇ ਘਰ ਪੈਦਾ ਹੋਣ ਕਰਕੇ ਨਾਨਕੀ ਰੱਖਿਆ ਗਿਆ ਸੀ। ਜਦੋਂ ਬਾਲਾ ਗੁਰੂ ਜੀ ਨੇ avatars ਕਰਿਆ ਤਾਂ ਉਹ ਉਸ ਸਮੇਂ 5 ਸਾਲ ਦੀ ਹੋ ਗਈ ਸੀ ਸਾਡੇ ਦੇਸ਼ ਵਿੱਚ ਵੱਡੇ ਲੜਕੇ ਦੇ ਪੈਦਾ ਹੋਣ ਤੇ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ ਜਦ ਦਾਈ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਉਹਨਾਂ ਦੇ ਘਰ ਇੱਕ ਪ੍ਰਭਾਵਸ਼ਾਲੀ ਤੇ ਅਨੋਖਾ ਬਾਲਕ ਪੈਦਾ ਹੋਇਆ ਹੈ ਤਾਂ ਮਹਿਤਾ ਕਾਲੂ ਜੀ ਬਹੁਤ ਖੁਸ਼ ਹੋਏ ਦਾਈ ਨੇ ਉਹਨਾਂ ਨੂੰ ਦੱਸਿਆ ਕਿ ਬੱਚੇ ਦੇ ਜਨਮ ਨਾਲ ਸਮੇਂ ਘਰ ਵਿੱਚ ਇੱਕ ਅਦਭੁਤ ਚਾਨਣ ਹੋਇਆ ਬਾਲਕ ਵੀ ਇੱਕ ਸਧਾਰਨ ਬਾਲਕ ਨਹੀਂ ਸੀ ਜਨਨ ਸਮੇ ਉਹ ਰੋਇਆ ਨਹੀਂ ਸਗੋ ਮੁਸਕਰਾਇਆ ਸਾਰੇ ਇਲਾਕੇ ਵਿੱਚ ਇਸ ਵਿਛਤਰ ਬਾਲਕ ਦੀ ਪੈਦਾਇਸ਼ ਦੀਆਂ ਖਬਰਾਂ ਪੱਜ ਗਈਆਂ ਪਿੰਡ ਦਾ ਹਾਕਮ ਰਾਇ ਬਲਾਰ ਵੀ ਆਪਣੀ ਕੁਝ ਸਾਥੀਆਂ ਨਾਲ ਬਾਲਕ ਨੂੰ ਵੇਖਣ ਵਾਸਤੇ ਆਇਆ ਸੁੰਦਰ ਬਾਲਕ ਨੂੰ ਵੇਖ ਕੇ ਸਾਰੇ ਪ੍ਰਸੰਨ ਹੋਏ ਸਨ ਇੰਨਾ ਸਭ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਪ੍ਰਸੰਨ ਸੀ ਉਹ ਸੀ ਵੱਡੀ ਭੈਣ ਨਾਨਕੀ ਉਹ ਆਪਣੇ ਵੀਰ ਨੂੰ ਵੇਖ-ਵੇਖ ਕੇ ਵਾਰ ਨਹੀਂ ਜਾ ਰਹੀ ਸੀ ਅਤੇ ਇੱਕ ਪਲ ਵੀ ਉਸ ਤੋਂ ਵੱਖ ਨਹੀਂ ਹੋਣਾ ਚਾਹੁੰਦੀ ਸੀ। ਉਸ ਦਾ ਨਿੱਕਾ ਵੀਰ ਵੀ ਆਪਣੀ ਭੈਣ ਨੂੰ ਵੇਖ ਕੇ ਮੁਸਕੁਰਾ ਰਿਹਾ ਸੀ। ਬਾਲਕ ਦੀ ਇਸ अनोखी ਦੇਖਣ ਨੂੰ ਵੇਖ ਕੇ ਸਭ ਲੋਕ ਹੈਰਾਨ ਹੋ ਰਹੇ ਸਨ। ਹਰ ਕੋਈ ਬਾਲਕ ਨੂੰ ਪਿਆਰ ਨਾਲ ਚੁੱਕਣ ਵਾਸਤੇ ਲੋਚ ਰਿਹਾ ਸੀ। ਪਰ ਭੈਣਾਂ ਨੇ ਕਿ ਉਸਦੇ ਪਾਸ ਰਾਖੀ ਬੈਠੀ ਕਿਸੇ ਨੂੰ ਵੀ ਬਾਲਕ ਗੁਰੂ ਨੂੰ ਹੱਥ ਨਹੀਂ ਲਾਉਂਦਿੰਦੀ ਸੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ